Firtu TV, Firtu TV, Firtu TV, Firtu TV. Firtu ਇੱਕ ਵਾਰੀ ਫੇਰ ਪੁੱਜ ਚੁੱਕਿਆ ਹੈ। ਅੱਜ 28 ਨਵੰਬਰ 2024 ਹੈ। ਫਿਰਤੂ ਪਹੁੰਚਿਆ ਹੈ ਖੰਨਾ ਪਸ਼ੂ ਮੰਡੀ ਦੇ ਵਿੱਚ। ਅੱਜ ਚੋਖੇ ਲੋਕੀ, ਮਾਲ ਇੱਥੇ ਆਇਆ ਲੱਗਦਾ ਹੈ। ਦੇਖਦੇ ਹਾਂ, ਅੱਗੇ ਚੱਲ ਕੇ ਦੇਖਦੇ ਹਾਂ। ਕਿਵੇਂ ਇੱਥੇ ਅੱਜ ਕਿਹੜਾ ਕਿਹੜਾ ਮਾਲ ਆਇਆ ਹੈ। ਦੇਖੋ ਕਿਤਨੇ ਲੋਕੀ ਇੱਥੇ ਆਏ ਨੇ। चलते हैं, चलते हैं, चलते हैं, बढ़ते हैं, बढ़ते हैं, बढ़ते हैं। धीरे धीरे कदम, धीरे धीरे कदम पहुंचाएंगे हमें अनाज मंडी में। खन्ना की अनाज मंडी बहुत बड़ी मंडी, बहुत बड़ी मंडी है। ਬਾਕੀ ਖੰਨੇ ਦੇ ਵਿੱਚ ਵੀ ਚੋਖੀਆਂ ਚੀਜ਼ਾਂ ਬਣਦੀਆਂ ਹਨ, ਖੇਤੀ ਦੇ ਇੰਸਟਰੂਮੈਂਟਸ ਵੀ ਬਣਦੇ ਹਨ। ਚਲੋ ਦੇਖਦੇ ਹਾਂ, ਇਹਨਾਂ ਨਾਲ ਵੀ ਮੁਲਾਕਾਤ ਕਰਾਂਗੇ। ਉਹ ਲਕਸ ਐਗਰੋ ਇੰਡਸਟਰੀ ਨਾਲ ਕੀ ਬਣਾਉਂਦੇ ਨੇ, ਕੀ ਬਣਾਉਂਦੇ ਨੇ। ਇੱਥੇ ਪੂਰੇ ਤਰ੍ਹਾਂ ਜਾਮ ਲੱਗਿਆ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਖੰਨੇ ਮੰਡੀ ਦੀ ਕਿੰਨੀ ਇੰਪੋਰਟੈਂਸ ਹੈ। ਵਾਹ ਬਈ ਵਾਹ। ਇੱਥੇ ਹੋਰ ਵੀ ਵਪਾਰ ਹੋਏ ਹੁੰਦੇ ਨੇ, ਚੀਜ਼ਾਂ ਵੀ ਗੱਡੀਆਂ ਜਾਂਦੀਆਂ ਹਨ।
ਹਾਂਜੀ ਸਰਦਾਰ ਜੀ, ਕਿੱਥੋਂ ਆਏ ਹੋ?
ਬੀਪੁਰ ਤੋਂ ਜੀ।
ਬੀਪੁਰ ਤੋਂ ਨੇੜੇ ਹੀ ਹੈ।
ਹਾਂ ਜੀ।
ਇਹ ਕੀ ਲੈ ਕੇ ਆਏ ਹੋ?
ਆ ਝੋਟਾ ਜੀ।
ਝੋਟਾ ਵੇਚਣਾ ਹੈ? ਇਹਦੀ ਕੋਈ ਨਸਲ ਨੁਸਲ ਹੈ?
ਨਾ ਜੀ।
ਨਸਲ ਕੋਈ ਨਹੀਂ ਹੈ। ਕਿੰਨੇ ਕੁ ਦਾ ਕੱਢ ਸਕਦੇ ਹੋ ਤੁਸੀਂ?
ਹੈ?
ਕਿੰਨੇ ਕੁ ਦਾ ਦੇਣਾ ਹੈ?
80,000 ਦਾ ਜੀ।
80,000 ਦਾ। ਕੁਛ ਘੱਟ ਵੱਧ ਵੀ ਹੋ ਜੂ?
ਲੱਖ ਮੰਗਦੇ ਆ ਜੀ, 80 ਦਾ ਦੇਣਾ।
ਲੱਖ ਮੰਗਦੇ ਆ, 80 ਦਾ ਦੇਣਾ ਹੈ। ਕੋਈ ਫੋਨ ਨੰਬਰ ਜੀ?
ਹੈ?
ਫੋਨ ਨੰਬਰ ਤੁਹਾਡਾ, ਜੇ ਕਿਸੇ ਨੂੰ ਸੰਪਰਕ ਕਰਨਾ ਹੋਵੇ।
99148 00490।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਿਆਮਤ।
ਠੀਕ ਹੈ। ਬੀਪੁਰ ਪਿੰਡ ਹੈ ਨਾ? ਬੀਪੁਰ ਪਿੰਡ से।
मेरा भी ले लो जी।
हाँ जी, आप क्या लेके आए?
मैं भी इनके ਕੋਲ हूँ।
ठीक है।
मेरे ताऊ आए हैं।
हाँ, आपका नंबर?
मेरा नंबर 8864917740।
ਠੀਕ ਹੈ, ਤੁਹਾਨੂੰ ਕੋਈ ਵੀ ਸੰਪਰਕ ਕਰ ਸਕਦਾ ਹੈ, ਜਿਹਨੂੰ ਲੋੜ ਹੋਊਗੀ ਆਪੇ ਕਰੂਗਾ ਜੀ। ਇਹ ਵਿਕਰੀ ਦਾ ਢੰਗ ਹੈ ਜੀ, ਅਸੀਂ ਇਹ ਸਾਰੀ ਦੁਨੀਆ ਨੂੰ ਦਿਖੂਗਾ।
जी, हाँ जी, हाँ जी।
ਦੇਖੋ ਜੀ, ਕਾਫੀ ਵਧੀਆ ਲੱਗ ਰਿਹਾ। ਬਾਕੀ ਜਿਸ ਨੂੰ ਪਸੰਦ ਉਸ ਨੂੰ ਪਤਾ ਲੱਗੇ। ਹਾਂਜੀ, ਕਿੱਥੋਂ ਆਏ ਤੁਸੀਂ?
ਅਸੀਂ ਫਤਿਹਗੜ੍ਹ ਸਾਹਿਬ ਤੋਂ ਜੀ।
ਫਤਿਹਗੜ੍ਹ ਸਾਹਿਬ ਤੋਂ। ਇਹ ਕੀ ਲੈ ਕੇ ਆਏ ਹੋ ਤੁਸੀਂ?
ਝੋਟੀ ਲੈ ਕੇ ਆਏ।
ਝੋਟੀ ਲੈ ਕੇ ਆਏ ਹੋ। ਇਹ ਸੂਣ ਵਾਲੀ ਹੈ ਕਿ?
ਸੂਈ ਹੋਈ ਹੈ ਜੀ, ਤਾਜੀ।
ਸੂਈ ਹੋਈ ਹੈ।
4 ਦਿਨ ਦੀ ਸੂਈ।
ਥੱਲੇ ਕੀ ਹੈ ਇਹਦੇ?
ਕੱਟੀ ਹੈ ਜੀ।
ਕੱਟੀ ਹੈ। ਇਹ ਕਿਹੜੀ ਨਸਲ ਹੈ? ਨਸਲ ਦੁਸਲ ਪਤਾ ਹੈ?
ਨਸਲ ਦਾ ਨਹੀਂ, ਵੈਸੇ ਵਧੀਆ ਝੋਟੀ।
ਠੀਕ ਹੈ। ਕਿੰਨੇ ਦੰਦ ਹੈ?
ਚਾਰ ਦੰਦ ਹੈ ਜੀ।
ਚਾਰ ਦੰਦ ਹੈ। ਹਾਂਜੀ, ਕਿੱਥੋਂ ਆਏ ਹੋ? ਫੁੱਲੇਵਾਲ। ਕਿੱਥੇ ਫੁੱਲੇਵਾਲ?
ਸਮਰਾਲੇ।
ਸਮਰਾਲੇ ਦੇ ਕੋਲ, ਨੇੜੇ ਹੀ ਹੈ ਖੰਨੇ ਤੋਂ।
ਖੰਨੇ ਤੋਂ।
ਕੀ ਲੈ ਆਏ ਹੋ ਵੇਚਣ ਨੂੰ?
ਮੱਝ ਲੈ ਕੇ ਆਂਦੀ ਹੈ।
ਮੱਝ ਲੈ ਕੇ ਆਏ ਹਾਂ। ਇਹ ਕੋਈ ਨਸਲ ਨੁਸਲ ਹੈ ਇਹਦੀ?
ਨਸਲ ਮੋਹਰਾ ਜੇ ਆਉਂਦੀ ਹੈ ਜੀ।
ਮੋਹਰਾ ਜਾਂਦੀ ਹੈ। ਠੀਕ ਹੈ। ਕਿੰਨੇ ਦੰਦ ਹੈ ਇਹਦੇ?
ਇਹਦਾ ਪੂਰੀ ਹੋਈ ਪੁੱਗੀ, ਅੱਠ ਦੰਦ ਆ।
ਆ ਥੱਲੇ ਕੀ ਇਹਦੇ?
ਕੱਟਾ ਜੀ।
ਕੱਟਾ। ਹਾਂ, ਫੋਨ ਨੰਬਰ ਕੋਈ?
9877133966।
ਠੀਕ ਹੈ, ਜੇ ਕਿਸੇ ਨੇ ਲੈਣੀ ਹੋਵੇ ਤਾਂ।
ਹਾਂਜੀ ਹਾਂਜੀ।
ਕਿੰਨੇ ਕੁ ਦੀ ਕੱਢ ਦੋਗੇ?
ਮੁੱਲ 55,000 ਆ ਜੀ, 50 ਦੀ ਦੇਣੀ ਆ।
ਠੀਕ ਹੈ।
ਹਾਂਜੀ, ਕਿੱਥੋਂ ਆਏ ਤੁਸੀਂ?
ਫਤਿਹਗੜ੍ਹ ਸਾਹਿਬ ਤੋਂ। ਫਤਿਹਗੜ੍ਹ ਸਾਹਿਬ ਲੋਕਲ ਹੀ ਹੈ।
ਫਤਿਹਗੜ੍ਹ ਸਾਹਿਬ ਤੋਂ। ਫਤਿਹਗੜ੍ਹ ਤੋਂ ਕਾਫੀ ਆਏ ਐਤਕੀ।
ਹਾਂਜੀ।
ਫਤਿਹਗੜ੍ਹੋਂ ਕਾਫੀ ਆਏ ਹੈ। ਕੀ ਵੇਚਣਾ ਹੈ? ਕੀ ਵੇਚਣਾ ਮਾਲ, ਕੀ ਵੇਚਣਾ ਹੈ?
ਮੱਝ ਵੇਚਣੀ ਹੈ।
ਮੱਝ ਵੇਚਣੀ ਹੈ। ਕੋਈ ਨਸਲ ਨੁਸਲ ਹੈ ਇਹਦੀ?
ਹਾਂ ਹਾਂ, ਮੁਰਾ ਚ ਹੈ।
ਇਹ ਮੋਹਰਾ ਚ ਹੈ। ਵਾਹ ਵੀ ਵਾਹ।
ਚੰਗੀ ਆ, ਪਹਿਲੇ ਸੂਏ 15 ਲੀਟਰ ਹੈ, ਦੂਏ ਸੂਏ ਹੁਣ।
ਕਿੰਨੇ ਦੰਦ ਇਹਦੇ?
ਛੇ ਦੰਦ ਹੈ।
ਇਹ ਸੂਈ ਹੋਈ ਹੈ?
ਸੂਣੇ ਵਾਲੀ ਹੈ, ਸੂਣੇ ਵਾਲੀ
ਸੂਣੇ ਵਾਲੇ ਕਿੰਨੇ ਕੁ ਦਿਨ ਰਹਿੰਦੇ ਹੈ?
ਹੈ।
ਕਿੰਨੇ ਦਿਨ ਰਹਿੰਦੇ ਹੈ?
5 ਤਰੀਕ ਨੂੰ ਦਿਨ ਪੂਰੇ ਕਰਦੀ ਆ।
5 ਤਰੀਕ ਨੂੰ ਦਿਨ ਪੂਰੇ ਕਰੂਗਾ।
ਹੈਲੋ,
ਹਾਂ, ਤੁਹਾਡਾ ਨੰਬਰ ਕਿੰਨਾ ਹੈ?
ਚੱਲ ਮੈਂ ਕਰਦਾ ਇੱਕ ਮਿੰਟ।
ਫੋਨ ਨੰਬਰ ਕਿੰਨਾ ਹੈ?
7657859524।
ਠੀਕ ਹੈ। ਕਿੱਥੋਂ ਕਿੱਥੋਂ ਆਏ ਸੀ? ਫਤਿਹਗੜ੍ਹ।
ਫਤਿਹਗੜ੍ਹ ਸਾਹਿਬ ਤੋਂ ਜੀ।
ਠੀਕ ਹੈ।
ਮੰਗ ਲਾ ਜਿਵੇਂ ਤੇਰਾ ਜੀ
ਕਿੰਨੇ ਦੇਣੀ ਹੈ?
1,30,000 ਦੀ।
1,30,000 ਦੀ। ਕਿੱਥੋਂ ਤੱਕ ਦੇ ਦੋਗੇ?
ਤੇਰਾ ਹੀ ਪਤਾ ਲੱਗੇ ਯਾਰ। ਕਿੰਨੇ ਤੱਕ ਦੇਣੀ ਹੈ ਜੀ? ਹੈ 1.10 ਦੀ ਦਵਾਂਗੇ।
1.10 ਦੀ ਦੇਵਾਂਗੇ। ਠੀਕ। ਹਾਂਜੀ, ਕਿੱਥੋਂ ਆਏ ਹੋ ਜੀ?
ਲਹਿਰਾ ਪਿੰਡ ਆ ਜੀ,
ਲਹਿਰਾ। ਕਿੱਥੇ ਲਹਿਰਾ?
ਲੁਧਿਆਣਾ ਮਲੇਰਕੋਟਲਾ ਰੋਡ ਤੇ ਪੈਂਦਾ ਜੀ।
ਠੀਕ ਹੈ। ਇਹ ਕੀ ਲੈ ਕੇ ਆਏ ਹੋ?
ਦੋ ਮੱਝਾਂ ਲੈ ਕੇ ਆਏ ਸੀਗੇ ਜੀ।
ਠੀਕ ਹੈ। ਇਹ ਕਿਹੜੀ ਹੈ?
ਇਹ ਇੱਕ ਰਹਿ ਗਈ ਜੀ, ਇੱਕ ਵਿਕ ਗਈ।
ਇੱਕ ਵਿਕ ਗਈ। ਚੰਗਾ ਮੁੱਲ ਮਿਲ ਗਿਆ।
ਉਹ ਵਿਕ ਗਈ ਜੀ 1,30,000 ਦੀ।
1,30,000 ਦੀ। ਬਹੁਤ ਵਧੀਆ, ਬਹੁਤ। ਖੰਨੇ ਦਾ ਨਾਂ ਕਾਫੀ ਮਸ਼ਹੂਰ ਹੈ ਮੰਡੀ ਦੇ ਮਾਮਲੇ 'ਚ।
ਹਾਂਜੀ ਹਾਂਜੀ, ਵਧੀਆ ਮੰਡੀ ਆ ਜੀ ਖੰਨਾ।
ਤੁਹਾਡਾ ਕੀ ਨਾਂ ਹੈ ਜੀ?
ਸੁਖਵਿੰਦਰ ਸਿੰਘ ਆ ਜੀ।
ਅੱਛਾ, ਆਪਣਾ ਨੰਬਰ ਨੰਬਰ ਦੱਸ ਦਿਓ ਜੇ ਕਿਸੇ ਨੇ ਲੈਣੀ ਹੋਵੇ। ਇਹ ਕਿੰਨੇ ਕਿੰਨੇ ਦੰਦ ਹੈ?
ਨੰਬਰ ਲੈ ਨੋਟ ਕਰ ਲਓ ਜੀ। ਹਾਂਜੀ,
ਕਿੰਨੇ ਦੰਦ ਹੈ ਇਹਦੇ?
ਇਹ ਤਾਂ ਜੀ ਮੱਝਾਂ 'ਚ ਹੀ ਆ ਗਈ। ਉਹ ਝੋਟੀ ਵਧੀਆ ਸੀਗੀ, ਇਹਦਾ ਥੋੜੀ ਮੱਝਾਂ 'ਚ ਆ ਗਈ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਝੋਟੀ ਸੁਬਾਹ ਹੀ ਵਿਕ ਗਈ, ਸੁਬਾਹ ਹੀ ਵਿਕ ਗਈ, ਆਉਂਦੇ ਸਾਰ ਹੀ ਵਿਕ ਗਈ, ਆਉਂਦੇ ਸਾਰ ਹੀ ਵਿਕ ਗਈ।
ਉਹ ਸੁਬਾਹ ਹੀ ਵਿਕ ਗਈ। ਠੀਕ ਹੈ, ਆਉਂਦੇ ਸਾਰ ਹੀ ਵਿਕ ਗਈ ਹੈ। ਆਹੋ, ਵਧੀਆ ਚੀਜ਼ ਵਿਕੀ ਜਾਂਦੀ ਹੈ ਜੀ, ਮਿੰਟ ਲੱਗਦਾ।
ਹਾਂਜੀ ਹਾਂ,
ਚਲੋ ਇਹ ਵੀ ਵਿਕ ਜੂ।
ਹਾਂਜੀ ਹਾਂਜੀ ਹਾਂਜੀ। ਇਹ ਤੁਸੀਂ ਕਿਹੜੇ ਗਰੁੱਪ ਤੇ ਪਾਓਗੇ? ਆ ਕਿਹੜੇ ਗਰੁੱਪ ਤੇ ਪਾਓਗੇ ਹੁਣ?
ਇਹ YouTube channel ਹੈ ਜੀ ਸਾਡਾ, ਸਾਰੀ ਦੁਨੀਆ ਨੂੰ ਦਿਖਦਾ ਇਹ।
ਕਿਹੜਾ ਜੀ?
ਤੁਹਾਨੂੰ ਦਿੰਨੇ ਆ, ਐਡਰੈਸ ਵੀ ਦਿੰਨੇ ਆ।
ਤਾਂ ਸ਼ਹਿਰ।
ਇਹ ਖੰਨੇ ਹੀ ਬਣਦੇ ਆ ਜੀ, ਸ਼ੁਕਲਾ ਨੇ ਕਿਨੇ ਕੋਲ।
ਹਾਂਜੀ
ਜੇ ਤੁਹਾਨੂੰ ਪੜ੍ਹ ਕੇ ਪਤਾ ਹੀ ਲੱਗਦਾ ਕੁਛ, ਨਾਲੇ ਪੰਜਾਬੀ ਚ ਹੈ, ਤੁਹਾਡੇ ਤਾਂ ਕੰਮ ਆਉਣ ਵਾਲੀ ਚੀਜ਼ ਹੈ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ ਜੀ, ਤਾਂ ਹੀ ਬੜੀ ਆ ਜੀ।
ਨਾਲੇ ਆਹ ਇੱਕ ਫੀਡ ਵੀ ਕੋਈ ਬਣਾਉਂਦਾ, ਇਹ ਖੰਨੇ 'ਚ ਹੀ ਬਣਦੀਆਂ,
ਖੰਨੇ ਦਾ ਹੀ ਆ ਜੀ।
ਕਾਂਸਲ ਫੀਡ। ਦੂਜਾ ਸ਼ੁਕਲਾ ਕਲੀਨਿਕ ਹੈ।
ਆਜੋ ਜੀ ਆਜੋ, ਮਿਲਕ ਬਦਾਮ, ਕੁਲਫੀ, ਮਿਲਕ ਬਦਾਮ। ਆਜੋ ਵੀਰ ਜੀ, ਸ਼੍ਰੀ ਭੈਣੀ ਸਾਹਿਬ ਦੀ ਖੋਏ ਵਾਲੀ ਕੁਲਫੀ, ਮਿਲਕ ਬਦਾਮ, ਸਪੈਸ਼ਲ ਮਿਲਕ ਬਦਾਮ।